ਆ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਜਿਹੜੀ ਆ ਵਾਲਾਂ ਦੀ ਪ੍ਰੋਬਲਮ ਬਾਰੇ ਤੁਹਾਡੇ ਨਾਲ ਵੀਡੀਓ ਲੈ ਕੇ ਆਏ ਹਾਂ। ਕੱਲ੍ਹ ਮੈਂ ਵੀਡੀਓ ਪਾਈ ਸੀਗੀ ਮਲੱਠੀ ਸਕਰਬ ਦੀ ਵੀਡੀਓ, ਤੇ ਇੱਕ ਸਿਸਟਰ ਨੇ ਜਿਹੜਾ ਕਮੈਂਟ ਕੀਤਾ ਸੀਗਾ ਕਿ ਵਾਲਾਂ ਬਾਰੇ ਦੱਸੋ। ਵਾਲਾਂ ਦੀਆਂ ਮੈਂ ਆਲਰੇਡੀ ਦੋ ਤਿੰਨ ਵੀਡੀਓ ਪਾ ਚੁੱਕੀ ਹਾਂ, ਫਿਰ ਵੀ ਕਈ ਜਿਹੜੇ ਭੈਣ ਭਰਾ ਵਾ ਉਹ ਨਾਲ ਨਵੇਂ ਜੁੜਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਤੇ ਇਹ ਵਾਸਤੇ ਮੈਂ ਅੱਜ ਵੀਡੀਓ ਲੈ ਕੇ ਆਈ ਆ ਕਿ ਵਾਲ ਜਿਸ ਤਰ੍ਹਾਂ ਕਈਆਂ ਦੇ ਜਿਹੜੇ ਵਾਲ ਵਾ ਉਹ ਝੜਦੇ ਨੇ, ਟੁੱਟਦੇ ਨੇ। ਇਹ ਬਰਸਾਤ ਦਾ ਸੀਜ਼ਨ ਆ, ਬਰਸਾਤ ਦੇ ਮੌਸਮ ਵਿੱਚ ਵਾਲ ਜਿਹੜੇ ਆ ਉਹ ਐਕਸਟਰਾ ਜਿਹੜੇ ਕੇਅਰ ਮੰਗਦੇ ਨੇ। ਵਾਲ ਜਿਹੜੇ ਬਹੁਤ ਜ਼ਿਆਦਾ ਟੁੱਟਦੇ ਨੇ, ਨਹਾਉਣ ਲੱਗਿਆਂ ਟੁੱਟਦੇ ਨੇ, ਫਿਰ ਤੁਸੀਂ ਵਾਲਾਂ ਨੂੰ ਜਦੋਂ ਵਾਹੁੰਦੇ ਹੋ ਉਦੋਂ ਟੁੱਟਦੇ ਨੇ। ਤੇ ਜਿਹੜਾ ਨਾ ਸਿਰ ਦੇ ਵਿੱਚ ਜਿਸ ਤਰ੍ਹਾਂ ਗੰਜਾਪਨ ਆ ਜਾਂਦਾ ਇਸ ਤਰ੍ਹਾਂ, ਤੇ ਬਰਸਾਤ ਦੇ ਮੌਸਮ 'ਚ ਵਾਲ ਇੱਕ ਹੋਰ ਕਿ ਉਹ ਬਿਲਕੁਲ ਨਾ ਬੇਜਾਨ ਜੇ, ਉਹਨਾਂ ਵਿੱਚ ਸਿਲਕੀਪਨ ਨਹੀਂ ਰਹਿੰਦਾ ਹੈਗਾ, ਰੁੱਖੇ ਜਿਹੇ ਹੋ ਜਾਂਦੇ ਨੇ। ਤੇ ਕਿਹੜੀਆਂ ਚੀਜ਼ਾਂ ਅਸੀਂ ਵਰਤ ਕੇ ਤੇ ਜਿਹੜੀ ਵਾਲਾਂ ਦੀ ਜਿਹੜਾ ਵਾ ਉਹਨਾਂ ਦੀ ਗਰੋਥ ਨੂੰ ਵਧਾ ਸਕਦੇ ਆ ਤੇ ਵਾਲ ਜਿਹੜੇ ਟੁੱਟਣੋਂ ਉਹ ਬੰਦ ਹੋ ਸਕਣਗੇ ਤੇ ਵਾਲਾਂ ਦੀ ਜਿਹੜੀ ਨਵੀਆਂ ਰੂਟਸ ਵਾ, ਨਵੇਂ ਰੂਟਸ ਵਿੱਚ ਨਵੇਂ ਵਾਲ ਉੱਗਣੇ ਸ਼ੁਰੂ ਹੋ ਜਾਣਗੇ। ਤੇ ਉਹ ਜਿਹੜਾ ਵਾ ਇਹ ਚੀਜ਼ਾਂ ਮੈਂ ਆਪਣੇ ਆਪ ਤੇ ਟਰਾਈ ਕੀਤੀਆਂ। ਮੈਂ ਬਾਰ-ਬਾਰ ਕਹਿੰਦੀ ਹਾਂ ਕਿ ਮੇਰੇ ਵਾਲ ਜਿਹੜੇ ਬਹੁਤ ਹੀ ਜ਼ਿਆਦਾ ਛੋਟੇ ਸੀਗੇ, ਕਰਲੀ ਸੀਗੇ, ਮੇਰੇ ਵਾਲਾਂ ਦੀ ਗਰੋਥ ਨਹੀਂ ਸੀਗੀ ਹੁੰਦੀ, ਮੇਰੇ ਵਾਲ ਬਹੁਤ ਹੀ ਜ਼ਿਆਦਾ ਬੇਜਾਨ ਸੀਗੇ ਤੇ ਮੈਂ ਆਪਣੇ ਵਾਲਾਂ ਤੋਂ ਬਹੁਤ ਹੀ ਪਰੇਸ਼ਾਨ ਸੀਗੀ। ਤੇ ਇੱਕ ਵਾਰੀ ਮੈਂ ਆਪਣੇ ਵਾਲਾਂ ਦੀ ਜਿਹੜੀ ਆ ਉਹ ਰੀਬੌਂਡਿੰਗ ਵੀ ਕਰਵਾ ਲਈ ਸੀਗੀ ਤੇ ਉਹਦੇ ਨਾਲ ਜਿਹੜੇ ਮੇਰੇ ਵਾਲ ਆ ਬਿਲਕੁਲ ਹੀ ਡੈਮੇਜ ਹੋ ਗਏ ਸੀਗੇ। ਤੇ ਜਦੋਂ ਮੈਂ ਨਹਾਉਂਦੀ ਸੀਗੀ ਤੇ ਨਹਾਉਣ ਲੱਗਿਆਂ ਵਾਲ ਜਿਹੜੇ ਨਾ ਬਹੁਤ ਹੀ ਜ਼ਿਆਦਾ ਬਾਥਰੂਮ ਦੇ ਵਿੱਚ ਟੁੱਟਦੇ ਸੀਗੇ। ਤੇ ਫਿਰ ਮੈਂ ਹੌਲੀ ਹੌਲੀ ਜਿਹੜਾ ਵਾ ਉਹ ਕਾਫੀ ਚੀਜ਼ਾਂ ਦਾ ਐਕਸਪੈਰੀਮੈਂਟ ਕੀਤਾ ਤੇ ਜਿਹੜੀਆਂ ਚੀਜ਼ਾਂ ਜਿਨ੍ਹਾਂ ਨੇ ਮੈਨੂੰ ਬਹੁਤ ਹੀ ਵਧੀਆ 100% ਰਿਜ਼ਲਟ ਦਿੱਤਾ ਹੈ, ਉਹ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੀ। ਤੇ ਉਹ ਕੀ ਚੀਜ਼ਾਂ ਨੇ, ਤੇ ਇਹ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਜ਼ਰੂਰ ਦੇਣਾ ਪਵੇਗਾ। ਇਹ ਨਹੀਂ ਵੀ ਅਸੀਂ ਇੱਕ ਵਾਰੀ ਯੂਜ਼ ਕਰਕੇ ਤੇ ਫਿਰ ਛੱਡ ਦੇਵਾਂਗੇ ਤੇ ਕਵਾਂਗੇ ਕਿ ਸਾਨੂੰ ਰਿਜ਼ਲਟ ਨਹੀਂ ਮਿਲ ਰਿਹਾ। ਨਹੀਂ, ਸਾਨੂੰ ਇਹਦੀ ਜਿਹੜੀ ਆ ਉਹ ਰੈਗੂਲਰ ਯੂਜ਼ ਕਰਨਾ ਪਊਗਾ। ਰੈਗੂਲਰ ਮੀਨਸ ਕਿ ਜਦੋਂ ਵੀ ਅਸੀਂ ਸਿਰ ਧੋਣਾ ਹੈ, ਸਾਨੂੰ ਉਦੋਂ ਸਿਰ ਧੋਣ ਤੋਂ ਪਹਿਲਾਂ ਇਹ ਚੀਜ਼ਾਂ ਯੂਜ਼ ਕਰਨੀਆਂ ਪੈਣਗੀਆਂ। ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਰੋਜ਼ ਹੀ ਲਗਾਓ। ਵੀਕ ਦੇ ਵਿੱਚ, ਹੁਣ ਗਰਮੀ ਆ, ਪਸੀਨਾ ਆਉਂਦਾ ਹੈ, ਵਾਲ ਗੰਦੇ ਹੁੰਦੇ ਆ, ਦੋ ਵਾਰੀ ਤਾਂ ਸਾਨੂੰ ਸਿਰ ਧੋਣਾ ਪੈਂਦਾ ਹੈ ਤੇ ਦੋ ਵਾਰੀ ਤੁਸੀਂ ਇਹ ਚੀਜ਼ਾਂ ਨੂੰ ਯੂਜ਼ ਕਰੋ ਤਾਂ ਤੁਹਾਨੂੰ ਦੇਖਿਓ ਵਾਲਾਂ ਦੇ ਵਿੱਚ ਕਿੰਨਾ ਫਰਕ ਮਹਿਸੂਸ ਹੋਵੇਗਾ। ਤੁਹਾਡੇ ਵਾਲ ਟੁੱਟਣੋਂ ਬਿਲਕੁਲ ਹੀ ਬੰਦ ਹੋ ਜਾਣਗੇ ਤੇ ਵਾਲਾਂ ਵਿੱਚ ਭਾਰੀਪਨ ਆ ਜਾਏਗਾ ਤੇ ਐਕਸਟਰਾ ਤੁਹਾਨੂੰ ਕੋਈ ਕੰਡੀਸ਼ਨਰ ਲਗਾਉਣ ਦੀ ਵੀ ਲੋੜ ਨਹੀਂ ਪੈਂਦੀ, ਵਾਲਾਂ ਵਿੱਚ ਇੰਨੀ ਸ਼ਾਈਨ ਆ ਜਾਂਦੀ ਆ। ਤੇ ਮੇਰੇ ਜਿਹੜੇ ਕਰਲੀ ਵਾਲ ਸੀਗੇ ਤੇ ਹੁਣ ਦੇਖੋ ਬਿਲਕੁਲ ਇਹ ਜਿਹੜੇ ਆ ਨਾ ਅੱਗੇ ਨਾਲੋਂ ਜਿਹੜੇ ਆ ਉਹ ਵਧੀਆ ਹੋ ਗਏ ਆ ਤੇ ਇਹ ਸਿਲਕੀ ਵੀ ਹੋ ਗਏ ਆ।
ਮੈਂ ਪੋਨੀ ਨਹੀਂ ਕਰ ਪਾਉਂਦੀ ਸੀਗੀ, ਮੈਂ ਜੂੜਾ ਹੀ ਜ਼ਿਆਦਾ ਕਰਦੀ ਸੀਗੀ। ਤੇ ਹੁਣ ਮੈਂ ਜਿਹੜਾ ਵਾ ਉਹ ਪੋਨੀ ਕਰਨਾ ਜ਼ਿਆਦਾ ਪ੍ਰੈਫਰ ਕਰਦੀ ਹਾਂ, ਕਿਉਂਕਿ ਮੇਰੇ ਵਾਲ ਜਿਹੜੇ ਆ ਸਿਲਕੀ ਨੇ ਤੇ ਇਹ ਇੰਨੇ ਜ਼ਿਆਦਾ ਜਿਹੜੇ ਰੁੱਖੇ ਨਹੀਂ ਹੈਗੇ। ਤੇ ਜਿਸ ਦਿਨ ਅਸੀਂ ਵਾਲ ਧੋਣੇ ਆ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਅਸੀਂ ਵਾਲਾਂ ਦੇ ਵਿੱਚ ਜਿਹੜਾ ਵਾ, ਜਿਸ ਤਰ੍ਹਾਂ ਇਹ ਇੱਕ ਪਿਆਜ਼ ਆ, ਇੰਨਾ ਕੁ ਤੁਸੀਂ ਪਿਆਜ਼ ਲੈ ਲੈਣਾ। ਬਾਕੀ ਜੇ ਤੁਹਾਡੇ ਵਾਲ ਵੱਡੇ, ਇਹਦੇ ਵਿੱਚ ਵੱਡੇ ਛੋਟੇ ਵਾਲਾਂ ਦਾ ਕੋਈ ਇਫੈਕਟ ਨਹੀਂ ਹੈ, ਕਿਉਂਕਿ ਇਹ ਅਸੀਂ ਸਿਰਫ ਰੂਟਸ ਦੇ ਉੱਪਰ ਲਗਾਉਣਾ ਹੈ। ਤੇ ਇਹ ਇੰਨਾ ਕੁ ਅਸੀਂ ਪਿਆਜ਼ ਲੈ ਲੈਣਾ ਤੇ ਇੰਨੀ ਕੁ ਛੋਟੀ ਜਿਹੀ ਗੰਢੀ ਆ, ਇਹ ਸਾਡੀ ਆ ਅਦਰਕ ਦੀ। ਤੇ ਇੰਨਾ ਕੁ ਅਸੀਂ ਅਦਰਕ ਤੇ ਇਹ ਪਿਆਜ਼ ਆ, ਇੰਨਾ ਕੁ ਅਸੀਂ ਲੈ ਲੈਣਾ। ਤੇ ਇਹਨਾਂ ਨੂੰ ਦੋਨਾਂ ਨੂੰ ਤੁਸੀਂ ਬਿੱਲੀ ਕਸ਼ ਕਰ ਲਓ, ਗ੍ਰਾਈਂਡ ਕਰ ਲਓ, ਕਿਸੇ ਤਰੀਕੇ ਨਾਲ ਵੀ ਕਰ ਲਓ, ਤੇ ਇਹਨਾਂ ਦਾ ਅਸੀਂ ਰਸ ਲੈਣਾ ਹੈ। ਦੋਨਾਂ ਦਾ ਰਸ ਮਿਲਾ ਕੇ ਤੇ ਉਹਨੂੰ ਅਸੀਂ ਜਾਂ ਕਾਟਨ ਦੀ ਹੈਲਪ ਦੇ ਨਾਲ ਜਿਹੜਾ ਵਾ ਉਹ ਅਸੀਂ ਆਪਣੇ ਵਾਲਾਂ ਦੀਆਂ ਰੂਟਸ ਦੇ ਵਿੱਚ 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 ਲਗਾ ਲੈਣਾ। ਇਹਨਾਂ ਨੂੰ ਵਾਲਾਂ ਦੀ ਲੈਂਥ ਦੇ ਉੱਪਰ ਨਹੀਂ ਲਗਾਉਣਾ, ਵਾਲਾਂ ਦੀਆਂ ਰੂਟਸ ਦੇ ਵਿੱਚ ਲਗਾਉਣਾ। ਪਿਆਜ਼ ਜਿਹੜਾ ਵਾ ਉਹ ਵਾਲਾਂ ਦੀਆਂ ਰੂਟਸ ਵਾਸਤੇ ਬਹੁਤ ਵਧੀਆ। ਦੂਸਰੀ ਗੱਲ, ਕਦੀ ਵੀ ਪਿਆਜ਼ ਦਾ ਰਸ ਜਿਹੜਾ ਵਾ ਉਹਨੂੰ ਇਕੱਲਾ ਨਹੀਂ ਲਗਾਈਦਾ। ਇਹਦੇ ਵਿੱਚ ਤੁਸੀਂ ਲੈਮਨ ਯੂਜ਼ ਕਰ ਲਓ ਤੇ ਅਦਰਕ ਦਾ ਰਸ ਜਿਹੜਾ ਯੂਜ਼ ਕਰ ਲਓ, ਕੋਈ ਚੀਜ਼ ਹੋਰ ਐਡ ਕਰ ਸਕਦੇ ਹੋ। ਇਹਨੂੰ ਦਹੀਂ ਦੇ ਵਿੱਚ ਮਿਕਸ ਕਰ ਲਓ। ਇਕੱਲਾ ਪਿਆਜ਼ ਦਾ ਰਸ ਕਦੀ ਵੀ ਤੁਸੀਂ ਵਾਲਾਂ ਦੇ ਵਿੱਚ ਨਹੀਂ ਲਗਾਉਣਾ। ਇਹਦੇ ਨਾਲ ਜਿਹੜਾ ਵਾਲ ਤੁਹਾਡੇ ਸਫੇਦ ਹੋ ਜਾਣਗੇ, ਚਿੱਟੇ ਹੋਣ ਦਾ ਡਰ ਰਹਿੰਦਾ। ਤੇ ਵਾਲਾਂ ਨੂੰ ਅਸੀਂ ਕਿਸੇ ਵੀ ਚੀਜ਼ ਵਿੱਚ ਮਿਕਸ ਕਰਕੇ ਪਿਆਜ਼ ਦੇ ਰਸ ਨੂੰ ਫਿਰ ਲਗਾਉਣਾ ਤੇ ਬਹੁਤ ਹੀ ਵਧੀਆ ਬੈਨੀਫੀਸ਼ੀਅਲ, ਸਾਡੀਆਂ ਰੂਟਸ ਨੂੰ ਜਿਹੜਾ ਵਾ ਉਹ ਮਜ਼ਬੂਤ ਕਰਦਾ ਹੈ। ਤੇ ਇਹਨੂੰ ਅਸੀਂ ਲਗਾ ਕੇ, ਤੇ ਕਿਉਂਕਿ ਅਸੀਂ ਸਵੇਰੇ ਸਿਰ ਧੋਣਾ ਹੁੰਦਾ ਹੈ, ਤੇ ਤੁਸੀਂ ਜਦੋਂ ਰਾਤ ਨੂੰ ਤੁਸੀਂ ਲਗਾ ਕੇ ਤੇ ਇਹਨੂੰ ਓਵਰਨਾਈਟ ਲੱਗਾ ਰਹਿਣ ਦੇਣਾ ਹੈ। ਤੇ ਫਿਰ ਤੁਸੀਂ ਜਿਹੜਾ ਵਾ ਉਹ ਸਵੇਰ ਨੂੰ ਜਦੋਂ ਤੁਸੀਂ ਸਿਰ ਧੋਣਾ ਹੈ ਤੇ ਉਸ ਤੋਂ ਜਿਹੜਾ ਵਾ 1 ਘੰਟਾ ਪਹਿਲਾਂ ਤੁਸੀਂ ਜਿਹੜਾ ਤੁਸੀਂ ਦਹੀਂ ਲੈ ਲਓ। ਜਿੰਨਾ ਤੁਸੀਂ ਦਹੀਂ ਲੈਣਾ, ਉਹ ਦਹੀਂ ਤੁਸੀਂ ਆਪਣੇ ਵਾਲਾਂ ਦੀ ਲੈਂਥ ਦੇ ਅਕੋਰਡਿੰਗ ਲੈਣਾ। ਜੇ ਵਾਲ ਛੋਟੇ ਆ, ਤੁਸੀਂ ਅੱਧੀ ਕਟੋਰੀ ਦਹੀਂ ਦੀ ਲੈ ਲਓ। ਜੇ ਤੁਹਾਡੇ ਵਾਲ ਵੱਡੇ ਆ, ਤੁਸੀਂ ਇੱਕ ਕਟੋਰੀ ਦਹੀਂ ਦੀ ਲੈ ਲਓ। ਤੇ ਵਾਲਾਂ ਦੀ ਲੈਂਥ ਦੇ ਅਕੋਰਡਿੰਗ ਜਿੰਨਾ ਵੀ ਤੁਹਾਨੂੰ ਲੱਗ ਸਕਦਾ ਵਾਲਾਂ ਦੇ, ਕਿਉਂਕਿ ਅਸੀਂ ਉਹ ਰੂਟਸ ਤੋਂ ਲੈ ਕੇ ਤੇ ਲੈਂਥ ਤੱਕ ਪੂਰਾ ਲਗਾਉਣਾ ਹੁੰਦਾ ਹੈ। ਤੇ ਇੱਕ ਕੌਲੀ, ਅੱਧੀ ਕਟੋਰੀ ਦਹੀਂ ਦੀ, ਜਿੰਨਾ ਤੁਸੀਂ ਦਹੀਂ ਲੈਣਾ, ਓਨਾ ਤੁਸੀਂ ਚੌਲਾਂ ਦਾ ਪਾਣੀ ਲੈ ਲਓ। ਚੌਲਾਂ ਦਾ ਪਾਣੀ ਜਿਹੜਾ ਵਾ, ਚੌਲਾਂ ਦਾ ਪਾਣੀ ਮੀਨਸ ਕਿ ਚੌਲ ਜਦੋਂ ਤੁਸੀਂ ਉਬਾਲਣੇ ਆ, ਬਣਾ ਕੇ ਖਾਣ ਵਾਸਤੇ ਉਬਾਲਦੇ ਹੋ, ਤੇ ਉਹ ਜਿਹੜਾ ਪਾਣੀ ਹੁੰਦਾ ਜਿਹਨੂੰ ਪਿੱਛ ਕਹਿ ਦਿੰਦੇ ਆ ਸਾਡੇ, ਉਹ ਤੁਸੀਂ ਪਾਣੀ, ਜਿੰਨਾ ਦਹੀਂ ਆ ਓਨਾ ਤੁਸੀਂ ਵਿੱਚ ਪਾਣੀ ਚੌਲਾਂ ਦਾ ਐਡ ਕਰ ਲੈਣਾ ਹੈ। ਤੇ ਵਿੱਚ ਥੋੜ੍ਹੀ ਜਿਹੀ ਤੁਸੀਂ ਜਿਹੜੀ ਆ ਐਲੋਵੀਰਾ ਜੈਲ, ਉਹ ਤੁਸੀਂ ਹੋਮਮੇਡ ਜਿਹੜੀ ਘਰ ਵਾਲੀ ਐਲੋਵੀਰਾ ਜੈਲ, ਉਹਨੂੰ ਵੀ ਯੂਜ਼ ਕਰ ਸਕਦੇ ਹੋ, ਮਾਰਕੀਟ ਵਾਲੀ ਵੀ ਯੂਜ਼ ਕਰ ਸਕਦੇ ਹੋ। ਉਹਦੇ ਵਿੱਚ 1 ਚਮਚ ਦੇ ਤਕਰੀਬਨ ਐਲੋਵੀਰਾ ਜੈਲ ਐਡ ਕਰ ਲਓ ਤੇ ਉਹਨਾਂ ਨੂੰ ਜਿਹੜਾ ਤੁਸੀਂ ਐਜ਼ ਏ ਪੈਕ ਦੇ ਤੌਰ ਤੇ ਤੁਸੀਂ ਆਪਣੇ ਵਾਲਾਂ ਤੇ ਲਗਾ ਲਓ ਤੇ 1 ਘੰਟਾ ਇਹਨਾਂ ਨੂੰ ਲੱਗਾ ਰਹਿਣ ਦਿਓ।
ਤੇ ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਵਾ ਵਾਲ ਧੋ ਲਓ। ਤੁਸੀਂ ਦੇਖਿਓ ਤੁਹਾਡੇ ਵਾਲ ਜਿਹੜੇ ਕਿੰਨੇ ਮੁਲਾਇਮ, ਸਿਲਕੀ ਤੇ ਐਨ ਸ਼ਾਈਨ ਕਰਨਗੇ ਪੂਰੇ, ਤੇ ਵਾਲਾਂ ਦੇ ਵਿੱਚ ਜਿਹੜਾ ਵਾ ਨਾ ਉਹ ਸੌਫਟਨੈਸ ਆ ਜਾਵੇਗੀ। ਜਿਹੜੇ ਹਾਰਡ ਹਾਰਡ ਵਾਲ ਹੁੰਦੇ ਆ ਨਾ, ਰੁੱਖੇ ਜਿਹੇ ਹੁੰਦੇ ਆ, ਬਿਲਕੁਲ ਹੀ ਖਤਮ ਹੋ ਜਾਣਗੇ। ਤੁਹਾਨੂੰ ਕੋਈ ਵੀ ਐਕਸਟਰਾ ਜਿਹੜਾ ਕੰਡੀਸ਼ਨਰ ਲਗਾਉਣ ਦੀ ਲੋੜ ਨਹੀਂ ਪਵੇਗੀ। ਤੇ ਇਹ ਚੀਜ਼ਾਂ ਦਾ ਜੇ ਤੁਸੀਂ ਧਿਆਨ ਰੱਖੋਗੇ ਵੀ ਇਹ ਜਿਹੜਾ ਪਿਆਜ਼ ਵਾਲਾ ਰਸ ਵਾ, ਉਹ ਤੁਸੀਂ ਰਾਤ ਨੂੰ ਲਗਾ ਕੇ ਰੱਖਣਾ ਓਵਰਨਾਈਟ। ਸਵੇਰੇ ਨਹਾਉਣ ਤੋਂ ਤੁਸੀਂ 1 ਘੰਟਾ ਪਹਿਲਾਂ ਜਿਹੜਾ ਦਹੀਂ ਤੇ ਚੌਲਾਂ ਦੇ ਪਾਣੀ ਦਾ ਤੇ ਵਿੱਚ ਤੁਸੀਂ ਜਿਹੜਾ ਵਾ ਉਹ ਐਲੋਵੇਰਾ ਜੈਲ ਐਡ ਕਰਕੇ ਤੁਸੀਂ ਲਗਾਓਗੇ ਤੇ ਇਹ ਵਾਲਾਂ ਨੂੰ ਐਕਸਟਰਾ ਸ਼ਾਈਨ ਦੇਵੇਗਾ ਤੇ ਸੌਫਟਨੈਸ ਦੇਵੇਗਾ, ਤੇ ਵਾਲ ਬਿਲਕੁਲ ਹੀ ਐਨ ਜਿਹੜੇ ਆ ਉਹ ਰੁੱਖੇ ਜਿਹੜੇ ਹੁੰਦੇ ਆ, ਉਹ ਬਿਲਕੁਲ ਜਿਹੜੇ ਆ ਹੈਲਦੀ ਵਾਲ ਹੋ ਜਾਣਗੇ ਤੇ ਤੁਹਾਡੇ ਵਾਲਾਂ ਦਾ ਜਿਹੜਾ ਭਾਰੀਪਨ ਆਉਣਾ ਸ਼ੁਰੂ ਹੋ ਜਾਏਗਾ। ਤੁਸੀਂ ਇੱਕ ਵਾਰੀ ਇਹ ਤਾਂ ਤੁਸੀਂ ਪਹਿਲੀ ਵਾਰੀ ਯੂਜ਼ ਕਰਕੇ ਦੇਖੋਗੇ ਤੇ ਵਾਲ ਤੁਸੀਂ ਦੇਖਿਓ ਕਿੰਨੇ ਤੁਹਾਡੇ ਸੌਫਟ ਹੋ ਜਾਣਗੇ। ਤੇ ਇਸ ਤੋਂ ਬਾਅਦ ਤੁਸੀਂ ਫਿਰ ਜਦੋਂ ਵਾਲ ਤੁਸੀਂ ਧੋ ਲੈਣੇ ਆ, ਤਾਂ ਧੋਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਸਿਰਮ ਲਗਾਉਣਾ ਹੈ। ਸਿਰਮ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ, ਇਹ ਦੇਖੋ ਮੈਂ ਬਣਾ ਕੇ ਰੱਖਿਆ ਹੋਇਆ ਹੈ। ਇਹਨੂੰ ਤੁਸੀਂ ਬਣਾ ਕੇ ਤੇ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਇਹ ਤੁਸੀਂ 2 ਚਮਚ ਮੇਥੀ ਦਾਣੇ ਦੇ ਜਾਂ ਮੇਥੇ ਦਾਣੇ, ਮੇਥੇ ਜਾਂ ਮੇਥੀ। ਫਿਰ ਮੈਨੂੰ ਜਿਹੜਾ ਮੈਂ ਇਹ ਵੀਡੀਓ ਪਾਈ ਸੀਗੀ ਪਹਿਲਾਂ, ਉੱਤੇ ਕਮੈਂਟ ਆਉਂਦਾ ਹੈ ਕਿ ਸਿਸਟਰ, ਇਹ ਮੇਥੀ ਆ ਕਿ ਮੇਥੇ ਆ? ਤੁਸੀਂ ਕੁਝ ਵੀ ਲੈ ਸਕਦੇ ਹੋ, ਮੇਥੀ ਵੀ ਲੈ ਸਕਦੇ ਹੋ, ਮੇਥੇ ਵੀ ਲੈ ਸਕਦੇ ਹੋ। 2 ਚਮਚ ਜਿਹੜੇ ਉਹ ਲੈ ਕੇ ਤੇ ਇੱਕ ਗਲਾਸ ਪਾਣੀ ਪਾ ਕੇ ਤੇ ਤੁਸੀਂ ਓਵਰਨਾਈਟ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ ਹੈ। ਫਿਰ ਸਵੇਰ ਨੂੰ ਜਿਹੜਾ ਇਹ ਪਾਣੀ ਜਿਹੜਾ ਯੈਲੋ ਯੈਲੋ ਹੋ ਜਾਵੇਗਾ ਤੇ ਜਿਹੜੇ ਮੇਥੇ ਦਾਣੇ ਆ ਇਹ ਫੁੱਲ ਜਾਣਗੇ, ਤੇ ਫਿਰ ਤੁਸੀਂ ਉਹਦੇ ਵਿੱਚ ਅੱਧਾ ਗਲਾਸ ਹੋਰ ਪਾਣੀ ਐਡ ਕਰਕੇ ਤੇ ਇਹਨਾਂ ਨੂੰ ਜਿਹੜਾ ਵਾ ਬੋਇਲ ਕਰਨਾ ਹੈ। ਤੇ ਬੋਇਲ ਕਰਕੇ ਤੇ ਫਿਰ ਜਦੋਂ ਇਹ ਜਿਹੜਾ ਅੱਧਾ ਕੁ ਗਲਾਸ ਇਹਦੇ ਵਿੱਚ ਪਾਣੀ ਦਾ ਰਹਿ ਜਾਵੇਗਾ, ਫਿਰ ਤੁਸੀਂ ਇਹਨੂੰ ਜਿਹੜਾ ਵਾ ਉਹ ਹਲਕਾ ਜਿਹਾ ਮਿਕਸੀ ਦੇ ਵਿੱਚ ਦਰਦਰਾ ਜਿਹਾ ਗ੍ਰਾਈਂਡ ਕਰ ਲੈਣਾ ਹੈ। ਬਿਲਕੁਲ ਫਾਈਨ ਪੇਸਟ ਨਹੀਂ ਕਰਨਾ, ਦਰਦਰਾ ਜਿਹਾ ਜਿਹੜਾ ਵਾ ਗ੍ਰਾਈਂਡ ਕਰਨਾ ਹੈ। ਤੇ ਫਿਰ ਅਸੀਂ ਇਹਨੂੰ ਜਿਹੜਾ ਵਾ ਛਾਨਣੀ ਦੀ ਹੈਲਪ ਦੇ ਨਾਲ ਜਾਂ ਕਿਸੇ ਵੀ ਸੂਤਰੀ ਕੱਪੜੇ ਦੀ ਹੈਲਪ ਦੇ ਨਾਲ ਇਹਨੂੰ ਛਾਣ ਲਵਾਂਗੇ ਤੇ ਜਿਹੜਾ ਇਹਦਾ ਪਾਣੀ ਆ ਉਹ ਸਾਨੂੰ ਚਾਹੀਦਾ ਹੈ। ਤੇ ਇਹ ਪਾਣੀ ਨੂੰ ਅਸੀਂ ਫਿਰ ਇਹਦੇ ਵਿੱਚ ਇੱਕ ਵਿਟਾਮਿਨ ਈ ਦਾ ਜਿਹੜਾ ਕੈਪਸੂਲ ਆ ਉਹ ਐਡ ਕਰ ਲਵਾਂਗੇ ਤੇ ਇਹਨੂੰ ਅਸੀਂ ਜਿਹੜਾ ਵਾ ਇਹ ਬੋਟਲ ਦੇ ਵਿੱਚ ਪਾ ਕੇ ਰੱਖ ਲਵਾਂਗੇ। ਤੇ ਧਿਆਨ ਰੱਖਿਓ ਕਿ ਇਹ ਜਿਹੜੀ ਬੋਟਲ ਵਾ ਉਹ ਸਪਰੇਅ ਵਾਲੀ, ਸਪਰੇਅ ਪੰਪ ਵਾਲੀ ਹੋਣੀ ਚਾਹੀਦੀ ਹੈ ਕਿ ਜਿਹੜਾ ਇਸ ਤਰੀਕੇ ਨਾਲ ਪ੍ਰੈਸ਼ਰ ਵੱਜੇ। ਤੇ ਇਹਨੂੰ ਰੱਖ ਲਵਾਂਗੇ। ਫਿਰ ਅਸੀਂ ਸਿਰ ਧੋਣ ਤੋਂ ਬਾਅਦ ਅਸੀਂ ਆਪਣੇ ਵਾਲਾਂ ਵਿੱਚ ਐਜ਼ ਏ ਸਿਰਮ ਇਹਨੂੰ ਯੂਜ਼ ਕਰਾਂਗੇ। ਤੇ ਇਹਦੀ ਬਿਲਕੁਲ ਵੀ ਸਮੈਲ ਨਹੀਂ ਆਉਂਦੀ ਹੈਗੀ ਗੰਦੀ। ਤੇ ਕਈ ਸੋਚਣਗੇ ਕਿ ਇਹਦੀ ਸਮੈਲ ਆਉਂਦੀ ਹੈ, ਬਿਲਕੁਲ ਸਮੈਲ ਨਹੀਂ ਆਉਂਦੀ। ਤੇ ਜੇ ਤੁਸੀਂ ਨਹੀਂ ਇਹਨੂੰ ਜਿਹੜਾ ਵਾ ਵਾਲਾਂ ਵਿੱਚ ਲਗਾ ਕੇ ਰੱਖਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਜਿਹੜਾ ਵਾ ਉਹ ਇਹਨੂੰ ਲਗਾ ਕੇ 3-4 ਘੰਟੇ ਲਗਾ ਕੇ ਫਿਰ ਤੁਸੀਂ ਆਪਣੇ ਵਾਲ ਜਿਹੜੇ ਵਾਸ਼ ਕਰ ਸਕਦੇ ਹੋ। ਬਟ ਇਹ ਆ ਕਿ ਮੈਂ ਇਹਨੂੰ ਜਿਹੜਾ ਵਾ ਸਿਰ ਧੋਣ ਤੋਂ ਬਾਅਦ ਯੂਜ਼ ਕਰਦੀ ਹਾਂ ਤੇ ਵਾਲ ਜਿਹੜੇ ਹਲਕੇ ਹਲਕੇ ਜਿਹੜੇ ਗਿੱਲੇ ਹੋ ਜਾਂਦੇ ਆ। ਤੁਸੀਂ ਲੈਂਥ ਵਿੱਚ ਇਹਨੂੰ ਯੂਜ਼ ਨਹੀਂ ਕਰਨਾ ਹੈਗਾ, ਤੁਸੀਂ ਇਹਨੂੰ ਰੂਟਸ ਵਿੱਚ ਹੀ ਯੂਜ਼ ਕਰਨਾ ਹੈ। ਮਤਲਬ ਕਿ ਇਸ ਤਰੀਕੇ ਨਾਲ ਚੀਰ ਕੱਢ ਕੇ ਤੇ ਇਸ ਤਰੀਕੇ ਨਾਲ ਸਪਰੇਅ ਮਾਰ ਲੈਣੀ। ਮੈਂ ਤੁਹਾਨੂੰ ਯੂਜ਼ ਕਰਕੇ ਦਿਖਾਉਂਦੀ ਹਾਂ। ਇਸ ਤਰੀਕੇ ਦੇ ਨਾਲ ਚੀਰ ਕੱਢ ਕੱਢ ਕੇ ਮੈਂ ਇਹਨੂੰ ਡੇਲੀ ਯੂਜ਼ ਕਰਦੀ ਰਹਿੰਦੀ ਹਾਂ, ਕਿਉਂਕਿ ਜਿੰਨਾ ਅਸੀਂ ਜ਼ਿਆਦਾ ਯੂਜ਼ ਕਰਾਂਗੇ, ਜਿਹੜੀਆਂ ਰੈਮੇਡੀ ਸਾਡੇ ਵਾਲਾਂ ਵਿੱਚ ਜ਼ਿਆਦਾ ਰਹਿਣਗੀਆਂ, ਉਹ ਜ਼ਿਆਦਾ ਅਸਰ ਕਰਨਗੀਆਂ। ਤੇ ਜੇ ਅਸੀਂ 1-2 ਘੰਟਾ ਲਗਾ ਕੇ ਇਹਨਾਂ ਨੂੰ ਵਾਸ਼ ਕਰ ਲਵਾਂਗੇ ਤਾਂ ਫਿਰ ਇਹਨਾਂ ਦਾ ਅਸਰ ਘੱਟ ਹੋਵੇਗਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਵਾ ਉਹ ਸਾਰੀਆਂ ਰੂਟਸ ਦੇ ਵਿੱਚ ਇਹਦੀ ਸਪਰੇਅ ਮਾਰ ਲੈਣੀ ਹੈ। ਤੇ ਸਾਰੇ ਸਪਰੇਅ ਮਾਰ ਕੇ ਤੇ ਫਿਰ ਤੁਸੀਂ ਪੱਖੇ ਨੀਚੇ ਜਿਹੜਾ ਵਾ ਉਹ ਇੱਕ ਦੋ ਜਿਹੜਾ ਵਾ ਮਿੰਟ ਲਈ ਬੈਠ ਜਾਓ। 2-4 ਮਿੰਟ ਕਾਫੀ ਹੁੰਦੇ ਆ ਤੇ ਵਾਲ ਜਿਹੜੇ ਬਿਲਕੁਲ ਸੁੱਕ ਜਾਂਦੇ ਆ। ਤੇ ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਵਾਲਾਂ ਨੂੰ ਵਾਹ ਕੇ ਗੁੱਤ ਕਰਨੀ ਆ, ਗੁੱਤ ਕਰ ਸਕਦੇ ਹੋ, ਜੂੜਾ ਕਰਦੇ, ਜਿਸ ਤਰ੍ਹਾਂ ਵੀ ਕਰਨੇ, ਤੇ ਵਾਲ ਬਿਲਕੁਲ ਐਨ ਜਿਹੜੇ ਆ ਸਿਲਕੀ ਹੋ ਜਾਣਗੇ ਤੇ ਬਿਲਕੁਲ ਵੀ ਮਹਿਸੂਸ ਨਹੀਂ ਹੋਏਗਾ ਕਿ ਤੁਸੀਂ ਵਾਲਾਂ ਵਿੱਚ ਕੁਝ ਲਗਾਇਆ ਹੈ ਤੇ ਨਾ ਹੀ ਇਹਦੀ ਕੋਈ ਐਕਸਟਰਾ ਸਮੈਲ ਆਉਂਦੀ ਹੈ। ਤੇ ਇਹ ਬਹੁਤ ਹੀ ਜ਼ਿਆਦਾ, ਜਿਹਨੂੰ ਲਾ ਲਓ ਕਿ ਇਹ ਜਾਦੂ ਦਾ ਕੰਮ ਕਰਦਾ ਹੈ ਵਾਲਾਂ ਦੀ ਗਰੋਥ ਵਿੱਚ। ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਤੁਸੀਂ ਇੱਕ ਵਾਰੀ ਬਣਾ ਕੇ ਇਹਨੂੰ ਫਰਿੱਜ ਵਿੱਚ ਤੁਸੀਂ ਜਿਹੜਾ ਵਾ ਇੰਨਾ ਕੁ ਜਿੰਨਾ ਤੁਸੀਂ ਬਣਾ ਲਓ, ਅੱਧਾ ਕੁ ਗਲਾਸ ਦੇ ਅਕੋਰਡਿੰਗ, ਕੋਈ ਵੱਡਾ ਜ਼ਿਆਦਾ ਬਣਾਉਣ ਦੀ ਲੋੜ ਨਹੀਂ ਹੈਗੀ। ਤੇ ਜਦੋਂ ਫੇਰ ਖਤਮ ਹੋ ਜਾਏ, ਫੇਰ ਬਣਾ ਲਓ, ਕਿਉਂਕਿ ਅਸੀਂ ਸਪਰੇਅ ਕਰਨੀ ਆ ਤੇ ਇਹ ਇੰਨਾ ਜ਼ਿਆਦਾ ਯੂਜ਼ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਜਿਹੜਾ ਵਾ ਫਰਿੱਜ ਵਿੱਚ ਸਟੋਰ ਕਰਕੇ, ਇਹਨੂੰ ਬਾਹਰ ਸਟੋਰ ਨਹੀਂ ਰੱਖਣਾ ਹੈਗਾ, ਇਹਨੂੰ ਤੁਸੀਂ ਫਰਿੱਜ ਵਿੱਚ ਹੀ ਸਟੋਰ ਕਰਨਾ ਹੈ, ਕਿਉਂਕਿ ਜੇ ਅਸੀਂ ਬਾਹਰ ਰੱਖਾਂਗੇ ਤਾਂ ਇਹ ਖਰਾਬ ਹੋ ਜਾਵੇਗਾ। ਤੇ ਇਹਨੇ ਮੇਰੇ ਵਾਲਾਂ ਨੂੰ ਜਿਹੜਾ ਵਾ ਬਹੁਤ ਹੀ ਹੈਲਪ ਕੀਤੀ ਹੈ ਵਾਲਾਂ ਦੀ ਗਰੋਥ ਵਿੱਚ, ਤੇ ਮੇਰੇ ਵਾਲ ਜਿਹੜੇ ਆ ਬਿਲਕੁਲ ਐਨ ਸਿਲਕੀ ਹੋ ਗਏ ਨੇ। ਵਾਲਾਂ ਦੀ ਲੈਂਥ ਵੀ, ਮੇਰੇ ਵਾਲਾਂ ਦੀ ਲੈਂਥ ਜਿਹੜੀ ਆ ਉਹ ਲੰਬੀ ਹੋ ਗਈ ਆ। ਜਿਹੜੇ ਮੈਨੂੰ ਪਰਸਨਲੀ ਜਾਣਦੇ ਨੇ, ਉਹਨਾਂ ਨੂੰ ਪਤਾ ਸੀਗਾ ਕਿ ਮੇਰੇ ਵਾਲ ਬਿਲਕੁਲ ਇੰਨੇ ਕੁ ਛੋਟੇ ਛੋਟੇ ਸੀਗੇ ਤੇ ਇਹਨਾਂ ਦੀ ਗਰੋਥ ਬਿਲਕੁਲ ਨਹੀਂ ਸੀ ਹੁੰਦੀ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ, ਤੁਹਾਨੂੰ ਜਿਹੜੀਆਂ ਸਮਝ ਵਿੱਚ ਆ ਚੁੱਕੀਆਂ ਹੋਣਗੀਆਂ। ਤੇ ਜਿਹਨੂੰ ਇਹ ਸਿਰਮ ਦੀ ਰੈਮੇਡੀ ਜਿਹੜੀ ਆ ਚਾਹੀਦੀ ਆ, ਤੇ ਉਹ ਮੇਰੇ ਚੈਨਲ ਤੇ ਆਲਰੇਡੀ ਵੀਡੀਓ ਪਈ ਹੋਈ ਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਹੇਅਰ ਵਾਸਤੇ ਜਿਹੜਾ ਸਿਰਮ ਤੇ ਜਿਹੜਾ ਵਾ ਮੈਂ ਤੁਹਾਨੂੰ ਪਿਆਜ਼ ਤੇ ਅਦਰਕ ਦਾ ਰਸ ਦੱਸਿਆ ਸੀਗਾ, ਉਹਦਾ ਵੀ ਮੈਂ ਤੁਹਾਨੂੰ ਬਣਾ ਕੇ ਆਪਣੇ ਵਾਲਾਂ ਵਾਸਤੇ ਦੱਸਿਆ ਹੋਇਆ ਹੈ। ਤੁਸੀਂ ਉਹ ਜਿਹੜੀਆਂ ਵੀਡੀਓ ਚੈੱਕ ਕਰ ਸਕਦੇ ਹੋ। ਤੇ ਉਸ ਤਰ੍ਹਾਂ ਵੀ ਤੁਹਾਨੂੰ ਮੈਂ ਦੱਸ ਦਿੱਤਾ ਹੈ, ਡਿਟੇਲ ਵਿੱਚ ਸਮਝਾ ਦਿੱਤਾ ਹੈ, ਤੁਹਾਨੂੰ ਸਮਝ ਆ ਜਾਵੇਗਾ। ਜੇ ਕਿਸੇ ਨੂੰ ਨਹੀਂ ਪਤਾ ਲੱਗੇ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦਾ ਹੈ। ਤੇ ਇਹ ਚੀਜ਼ਾਂ ਯੂਜ਼ ਕਰੋਗੇ ਤਾਂ ਤੁਹਾਡੇ ਵਾਲ ਜਿਹੜੇ ਆ ਬਿਲਕੁਲ ਹੀ ਜਿਹੜੇ ਆ ਉਹ ਵਧੀਆ ਹੋ ਜਾਣਗੇ ਤੇ ਕੋਈ ਵੀ ਤੁਹਾਨੂੰ ਜਿਹੜਾ ਵਾ ਉਹ ਐਕਸਟਰਾ ਟ੍ਰੀਟਮੈਂਟ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ ਤੇ ਵਾਲ ਤੁਹਾਡੇ ਇਸੇ ਤਰੀਕੇ ਦੇ ਨਾਲ ਜਿਹੜੇ ਬਹੁਤ ਹੀ ਵਧੀਆ ਹੋ ਜਾਣਗੇ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਹਾਡੇ ਜਿਹੜੇ ਵਾਲਾਂ ਬਾਰੇ ਸਾਰੇ ਜਿਹੜੇ ਡਾਊਟ ਆ ਕਲੀਅਰ ਹੋ ਗਏ ਹੋਣਗੇ। ਤੇ ਮਿਲਦੇ ਆ ਫਿਰ ਤੁਹਾਨੂੰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।